ਕਿੱਥੇ ਆ? ਹਾਏ ਮੇਰੇ ਜਿਗਰ ਦਾ ਟੋਟਾ, ਹਾਏ ਰੱਬਾ, ਕਿਸ ਹਾਲ ਚ ਹੋਵੇਗਾ? ਹਾਏ ਮੇਰੇ ਜਿਗਰ ਦਾ ਟੋਟਾ, ਹਾਏ ਰੱਬਾ, ਹਾਏ ਰੱਬਾ, ਕਿੱਥੇ ਆ? ਹਾਏ ਕਿੱਥੇ ਆ ਮੇਰੇ ਜਿਗਰ ਦਾ? ਹੈਲੋ। ਹਾਏ।
ਉਹ ਕੀ ਹੋ ਗਿਆ ਬਾਈ? ਕੀ ਹੋ ਗਿਆ? ਕੀ ਹੋ ਗਿਆ?
ਉਹ ਬਾਈ, ਉਹ ਗਵਾਚ ਗਿਆ।
ਕੌਣ ਯਾਰ?
ਬਾਈ, ਮੇਰੇ ਜਿਗਰ ਦਾ ਟੋਟਾ ਯਾਰ।
ਉਹ ਦੱਸ ਤਾਂ ਸਹੀ, ਗੱਲ ਕੀ ਹੋਈ ਆ?
ਯਾਰ ਬਾਈ, ਮੇਰਾ ਮੋਬਾਈਲ ਗਵਾਚ ਗਿਆ।
ਹਾਏ ਓ ਰੱਬਾ, ਤੇਰਾ ਮੋਬਾਈਲ ਗਵਾਚ ਗਿਆ। ਓਏ ਹੁਣ ਤੇਰਾ ਟਾਈਮ ਪਾਸ ਕਿਵੇਂ ਹੋਊਗਾ? ਤੂੰ ਗਾਣੇ ਕਿਵੇਂ ਸੁਣਿਆ ਕਰੇਗਾ?
ਉਹ ਬਾਈ ਯਾਰ, ਮੈਂ ਫੋਟੋਆਂ ਕਿਵੇਂ ਖਿੱਚੂੰਗਾ?
ਹਾਏ ਓ ਰੱਬਾ, ਤੂੰ ਕੀ ਕਹਿਰ ਗੁਜ਼ਾਰਤਾ। ਹਾਏ ਓਏ, ਆਹ ਦਿਨ ਵਿਖਾਉਣ ਤੋਂ ਪਹਿਲਾਂ ਤੂੰ ਸਾਨੂੰ ਚੱਕ ਕਿਉਂ ਨਹੀਂ ਲਿਆ? ਚੱਲ ਬਸ ਕਰ, ਮੋਬਾਈਲ ਹੀ ਗਵਾਚਿਆ ਤੇਰਾ, ਕਿਹੜੀ ਤੇਰੀ ਜਾਨ ਜਾ ਚੱਲੀ ਆ?
ਬਾਈ, ਮੋਬਾਈਲ ਗਵਾਚਾਂ ਜਾਨ ਜਾਣ ਨਾਲੋਂ ਘੱਟ ਥੋੜੀ ਆ।
ਓ ਜਾ ਯਾਰ, ਵਿਹਲਾ ਹੀ ਰਹਿਣਾ ਸਾਰਾ ਦਿਨ, ਮੋਬਾਈਲ ਤੇ ਗਾਣੇ ਸੁਣਦਾ ਰਹਿਣਾ, ਸਿੱਧੂ ਮੂਸੇ ਵਾਲਾ ਹੀ ਵੇਹਨਾ ਰਹਿਣਾ।
ਉਹ ਬਾਈ, ਮੂਸੇ ਵਾਲੇ ਬਾਰੇ ਗਲਤ ਨਹੀਂ।
ਹਾਏ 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 ਹਾਏ, ਕੀ ਰੌਲਾ ਪਾਇਆ ਹੈ?
ਬਾਪੂ, ਉਹ ਗਵਾਚ ਗਿਆ ਯਾਰ।
ਉਹ ਕੀ ਗਵਾਚ ਗਿਆ?
ਉਹ ਬਾਪੂ, ਮੇਰੇ ਜਿਗਰ ਦਾ ਟੋਟਾ।
ਕਿਹੜਾ ਏਡਾ ਜਿਗਰ ਦਾ ਟੋਟਾ ਗਵਾਚਿਆ ਹੈ?
ਤਾਇਆ, ਇਹਦਾ ਮੋਬਾਈਲ ਗਵਾਚ ਗਿਆ।
ਮੋਬਾਈਲ ਗਵਾਚ ਗਿਆ? ਫਿੱਟੇ ਮੂੰਹ ਤੇਰੇ, ਜਦੋਂ ਕਰਿਆ ਕਰ ਨੁਕਸਾਨ ਹੀ ਕਰਿਆ ਕਰ।
ਉਹ ਬਾਪੂ, ਤੈਨੂੰ ਨੁਕਸਾਨ ਦੀ ਪਈ ਆ, ਇੱਥੇ ਮੇਰੀ ਜਾਨ ਜਾਣ ਲੱਗੀ ਆ।
ਆ ਵੇਖ ਲੋ ਅੱਜ ਕੱਲ ਦੇ ਜਵਾਕਾਂ ਨੂੰ, ਮੋਬਾਈਲ ਗਵਾਚਣਾ ਇਹਨਾਂ ਜਾਨ ਜਾਨ ਦੇ ਬਰਾਬਰ ਲੱਗਦਾ ਹੈ।
ਉਹ ਬਾਪੂ, ਮੈਨੂੰ ਨਹੀਂ ਪਤਾ, ਮੈਨੂੰ ਨਵਾਂ ਮੋਬਾਈਲ ਲੈ ਕੇ ਦੇ।
ਪਿਛਲੇ ਮਹੀਨੇ ਤਾਂ ਤੈਨੂੰ ਨਵਾਂ ਮੋਬਾਈਲ ਲੈ ਕੇ ਦਿੱਤਾ ਸੀ।
ਉਹ ਬਾਪੂ, ਉਹੀ ਤਾਂ ਗਵਾਚਿਆ।
ਹੁਣ ਮੈਂ ਕੀ ਕਰਾਂ?
ਮੈਨੂੰ ਨਵਾਂ ਮੋਬਾਈਲ ਲੈ ਕੇ ਦੇ।
ਜਾਂ ਨਹੀਂ ਲੈ ਕੇ ਦਿੰਦਾ।
ਯਾਰ, ਲੈ ਕੇ ਦੇ।
ਨਹੀਂ ਲੈ ਕੇ ਦਿੰਦਾ।
ਬਾਪੂ, ਲੈ ਕੇ ਦੇ।
ਕਹਿ ਦਿੱਤਾ, ਨਹੀਂ ਲੈ ਕੇ ਦਿੰਦਾ।
ਨਹੀਂ, ਮੈਂ ਮਰ ਜਾਵਾਂਗਾ ਫਿਰ।
ਮਰ ਜਾ।
ਮੈਂ 2 ਕਿਲੋ ਘਿਓ ਖਾ ਕੇ ਮਰਦਾ ਫਿਰ।
ਉਹ ਘਿਓ ਬੜਾ ਮਹਿੰਗਾ ਹੈ।
ਉਹ ਸਪਰੇਅ ਪੀ ਕੇ ਮਰ ਜਾਣਾ।
ਉਹ ਡਬਲ ਮਹਿੰਗੀ ਹੈ।
ਬਾਪੂ ਯਾਰ, ਮੈਂ ਪਾਣੀ ਡੁੱਬ ਕੇ ਮਰਦਾ।
ਜਾ ਮਰ ਜਾ। ਵੇਖ ਲਓ ਅੱਜ ਕੱਲ ਦੇ ਜਵਾਕਾਂ ਨੂੰ, ਜਵਾਕ ਮਾਪੇ ਨੇ, ਮਾਪੇ ਜਵਾਕ ਨੇ। ਇਹਨਾਂ ਦੀਆਂ ਨਾ ਮੰਗਾਂ ਪੂਰਾ ਕਰੀਏ ਤੇ ਜਾਨ ਦੇਣ ਦੀ ਧਮਕੀਆਂ ਦਿੰਦੇ ਨੇ।
ਉਹ ਤੇਰੀ ਝਲਕ ਅਸ਼ਰਫੀ ਸ਼੍ਰੀਵੱਲੀ ਨੈਣਾ ਮਦਕ ਬਰਫੀ, ਤੇਰੀ ਝਲਕ ਅਸ਼ਰਫੀ ਸ਼੍ਰੀਵੱਲੀ।
ਕੰਜਰਾ, ਆਈ ਛੱਡਿਆ ਈ। ਕੀ ਕਰਦਾ ਮੈਂ?
ਉਹ ਬਾਪੂ, ਤੈਨੂੰ ਨਹੀਂ ਪਤਾ?
ਮੈਨੂੰ ਨਹੀਂ ਪਤਾ। ਕੀ ਨਹੀਂ ਪਤਾ?
ਤੈਨੂੰ ਸੱਚੀ ਨਹੀਂ ਪਤਾ?
ਉਹ ਨਹੀਂ ਪਤਾ।
ਉਹ ਜਾ ਬਾਪੂ। ਉਹ ਬਾਪੂ, ਮੈਂ ਬਣਾਉਂਦਾ ਪਿਆ ਰੀਲ।
ਰੀਲ?
ਹਾਂ।
ਉਹ ਕੀ ਹੁੰਦਾ ਹੈ?
ਬਾਪੂ, ਤੈਨੂੰ ਰੀਲ ਨਹੀਂ ਪਤਾ ਕੀ ਹੁੰਦਾ?
ਉਹ ਨਹੀਂ ਪਤਾ।
ਉਹ ਬਾਪੂ, ਰੀਲ ਉਹ ਜਿਹਦੇ ਤੋਂ ਆਉਂਦੇ ਨੇ ਪੈਸੇ।
ਪੈਸੇ?
ਹਾਂ।
ਉਹ ਕਿਵੇਂ?
ਉਹ ਬਾਪੂ, ਉਹ ਰੀਲ ਤੇ ਆਉਂਦੇ ਨੇ ਲਾਈਕ, ਉਹ ਵਿਊ, ਉਹ ਜਿਹਦੇ ਤੋਂ ਮਿਲਦੇ ਨੇ ਪੈਸੇ।
ਉਹ ਤੇਰੇ ਵਿਊ ਦੇ ਚੱਕਰ 'ਚ ਮੇਰਾ ਗੋਡਾ ਟੁੱਟ ਜਾਂਦਾ।
ਉਹ ਬਾਪੂ, ਉਹ ਗੋਡਾ ਛੱਡ, ਉਹਨਾਂ ਪੈਸਿਆਂ ਨਾਲ ਤੇਰਾ ਸਾਰੇ ਪੁਰਜੇ ਹੀ ਲੋਡ ਕਰਾ ਦਿਆਂਗੇ।
ਪੁਰਜੇ ਤਾਂ ਮੈਂ ਆਪੇ ਲੋਡ ਕਰਾ ਲਵਾਂਗਾ, ਪਹਿਲਾਂ ਤੇਰੇ ਫੋਨ ਨੂੰ ਲੋਡ ਕਰਾਂ।
ਉਹ ਬਾਪੂ, ਫੋਨ ਤੋੜਤਾ।
ਫੋਨ ਹੀ ਤੋੜਿਆ, ਮੈਂ ਕਿਹੜਾ ਤੇਰੀ ਜਾਨ ਲਈ ਏ?
ਉਹ ਬਾਪੂ, ਫੋਨ ਤੋੜਨਾ ਜਾਨ ਜਾਣ ਨਾਲੋਂ ਘੱਟ ਥੋੜੀ ਐ।
ਜਾ ਜਿੱਥੇ ਜਾਣਾ ਈ।
ਬਾਪੂ, ਮੈਂ ਘਰ ਛੱਡ ਕੇ ਚੱਲਿਆ।
ਜਾ।
ਮੈਂ ਸੱਚੀ ਚੱਲਿਆ ਬਾਪੂ।
ਜਾ, ਜਾਂਦਾ ਰਹਿ।
ਚੱਲ ਬਾਪੂ, ਇੱਕ ਗੱਲ ਦੱਸ।
ਪੁੱਛ।
ਮੈਂ ਜਾਵਾਂ ਕਿੱਥੇ?
ਜਿੱਥੇ ਰੋਜ਼ ਜਾਣਾ ਹੈ।
ਕਿੱਥੇ?
ਘਰੋਂ ਬਾਹਰ।
ਖੱਟਣ ਗਿਆ ਨੀ ਕੀ ਖੱਟ ਲਿਆਂਦਾ, ਖੱਟਣ ਗਿਆ ਨੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਵੰਗ। ਖੱਟਣ ਗਿਆ ਨੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਵੰਗ। ਵੇ ਮੈਂ ਗਾਜਰ ਵਰਗੀ ਜੋ ਜੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ ਜੋ ਜੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ।
ਕੀ ਕਰਦੀ ਪਈ ਏ?
ਰੀਲ ਬਣਾ ਲਈ ਆ ਰੀਲ।
ਰੀਲ?
ਹਾਂਜੀ।
ਉਹ ਕਿਉਂ?
ਉਹ ਅੱਜ ਫੇਮਸ ਹੋ ਜਾਂਗੇ ਆਪਾਂ।
ਫੇਮਸ?
ਹਾਂਜੀ।
ਅੱਜ ਕਿਉਂ ਫੇਮਸ ਹੋਣਾ ਹੈ?
ਅੱਜ ਇੱਕ ਬੜਾ ਖਾਸ ਦਿਨ ਹੈ।
ਬੜਾ ਖਾਸ ਦਿਨ?
ਹਾਂਜੀ।
ਕਿਹੜਾ ਕਿਹੜਾ ਖਾਸ ਦਿਨ?
ਤੁਹਾਨੂੰ ਪਤਾ ਹੀ ਨਹੀਂ ਅੱਜ ਕੀ ਆ।
ਉਹ ਨਹੀਂ ਪਤਾ।
ਹਾਏ ਵੇ, ਤੁਹਾਨੂੰ ਪਤਾ ਹੀ ਨਹੀਂ ਅੱਜ ਕੀ ਆ।
ਉਹ ਨਹੀਂ ਪਤਾ।
ਹਾਏ ਵੇ ਮੈਂ ਮਰ ਜਾ, ਤੁਹਾਨੂੰ ਸੱਚੀ ਨਹੀਂ ਪਤਾ ਅੱਜ ਕੀ ਆ।
ਉਹ ਸੱਚੀ ਨਹੀਂ ਪਤਾ।
ਹਾਏ ਵੇ, ਅੱਜ ਆਪਣੀ ਬਰਸੀ ਆ।
ਬਾਪੂ ਮਰ ਗਿਆ?
ਉਹ ਕਿੱਧਰ ਮੈਂ ਜਾਉਣਾ? ਤੂੰ ਦੱਸ ਕੀ ਕਹਿੰਦੀ ਸੀ?
ਉਹ ਮੈਂ ਕਹਿੰਦੀ ਸੀ ਅੱਜ ਆਪਣੀ ਬਰਸੀ ਆ।
ਵਰਦੇ ਉਹ ਮੈਂ ਜਾਉਣਾ, ਤੂੰ ਮਰ ਗਈ ਹੋਵੇਗੀ।
ਉਹ ਪੁੱਤ, ਤੂੰ ਦੱਸ ਇਹਨੂੰ ਕੀ ਹੁੰਦੀ ਆ ਬਰਸੀ?
ਉਹ ਬਾਪੂ, ਉਹ ਬੇਬੇ ਐਨੀਵਰਸਰੀ ਕਹਿ ਰਹੀ ਹੈ, ਵੈਡਿੰਗ ਐਨੀਵਰਸਰੀ।
ਆਈਡੀ ਇਹ ਕੀ ਚੀਜ਼ ਏ?
ਵੈਡਿੰਗ ਐਨੀਵਰਸਰੀ ਮਤਲਬ ਵੈਡਿੰਗ ਐਨੀਵਰਸਰੀ।
ਓਏ ਕੀ ਹੁੰਦਾ ਹੈ?
ਵੈਡਿੰਗ ਐਨੀਵਰਸਰੀ ਮਤਲਬ ਆਪਣੀ ਸਾਲਗਿਰਾ।
ਸਾਲਗਿਰਾ ਤਾਂ ਇਹ ਕਹਾਂ ਮੈਨੂੰ ਸਾਹ ਕਿਉਂ ਔਖੇ ਆਉਂਦੇ ਪਏ ਨੇ।
ਹਾਏ ਵੇ ਮੈਂ ਮਰ ਜਾ, ਕਿੰਨੇ ਲੱਛਣ ਕਰਦੇ ਹੋ।
ਉਹ ਬਈ ਬਈ, ਗੱਲ ਸੁਣੋ, ਗੱਲ ਸੁਣੋ, ਉਹ ਐਕਸੀਡੈਂਟ ਹੋ ਗਿਆ, ਚਲੋ ਚਲੀਏ ਭੱਜ ਕੇ।
ਐਕਸੀਡੈਂਟ? ਮੈਂ ਦੇਖ ਕੇ ਆਉਣਾ, ਤੂੰ ਇੱਥੇ ਰੁਕ।
ਉਹ ਬਈ ਬਈ, ਕੀ ਹੋ ਗਿਆ? ਕਿੱਥੋਂ ਆਇਆ ਬਈ? ਮਰ ਗਿਆ ਲੱਗਦਾ। ਰੀਲ ਬਣਾਉਣਾ, ਰੀਲ ਰੀਲ।
ਓਏ ਆ ਕੀ ਕਰੀ ਜਾਂਦੇ? ਖੜ ਜੋ, ਐਨਕ ਕਰਾ ਲਾ ਮੈਂ।
ਬਈ ਸਾਹ ਸੂ ਚੱਲਦੇ ਐ? ਹਾਂ।
ਕੀ ਕਰਦੇ ਪਏ?
ਉਹ ਬਾਪੂ, ਵੀਡੀਓ ਬਣਾਉਣੇ ਆ।
ਉਹ ਵੀਡੀਓ ਉੱਥੇ ਜਾਨ ਚੱਲਦੀ, ਤੁਹਾਨੂੰ ਵੀਡੀਓ ਦੀ ਪਈ ਏ।
ਬਾਪੂ, ਪੈਸੇ ਵਾਲੇ ਹੋਣਗੇ, ਮਸ਼ਹੂਰ ਵਾਲੀ ਵੀਡੀਓ।
ਇੰਨੇ ਪੈਸੇ ਤੇ ਕੀ ਕਰੇਗਾ ਕੰਜਰਾ?
ਉਹ ਬਾਪੂ, ਤੇ ਪੁਰਜ ਲੋਡ ਕਰਾਵਾਂਗੇ।
ਪੁਰਜੇ ਤਾਂ ਮੈਂ ਲੋਡ ਕਰਾਂ, ਪਹਿਲਾਂ ਤੈਨੂੰ ਕਰਾਂ। ਦੱਸ ਕੀ?
ਬਾਪੂ, ਮਾਫ ਕਰ ਦੇ।
ਅੱਜ ਤੋਂ ਬਾਅਦ ਫੋਨ ਨਹੀਂ ਚਲਾਉਣਾ।
ਠੀਕ ਆ ਬਾਪੂ।
ਉਹ ਬਾਪੂ, ਬਾਪੂ ਨਹੀਂ ਬਣਾਉਂਦਾ ਰੀਲ ਅੱਗੇ ਤੋਂ।
ਅੱਜ ਤੋਂ ਬਾਅਦ ਰੀਲ ਨਹੀਂ ਬਣਾਉਣੀ। ਇੱਥੇ ਆਓ, ਮੈਨੂੰ ਪਹਿਲਾਂ ਇਹਨੂੰ ਚੱਕੋ, ਇਹਨੂੰ ਸਾਂਭੋ। ਮੈਨੂੰ ਵਾਅਦਾ ਕਰੋ, ਅੱਜ ਤੋਂ ਬਾਅਦ ਮੋਬਾਈਲ ਨੂੰ ਹੱਥ ਨਹੀਂ ਲਾਉਂਦੇ।
ਠੀਕ ਆ ਬਾਪੂ।
ਠੀਕ ਆ ਬਾਪੂ।
ਮਤਲਬ ਸੀ ਮੋਬਾਈਲ ਦਾ ਕਿ ਲੋਕ ਹੋਰ ਨੇੜੇ ਆਏ। ਵਾਹ ਤੇਰੀ ਨੀਲਾ, ਨੇੜੇ ਦੇ ਲੋਕ ਵੀ ਨਜ਼ਰ ਨਾ ਆਏ।
ਰੋਜ਼ ਸਵੇਰੇ ਉੱਠ ਕੇ WhatsApp ਤੇ Instagram ਤੇ ਗੁੱਡ ਮਾਰਨਿੰਗ ਦੀਆਂ ਸਟੋਰੀਆਂ ਲਾਉਂਦੇ ਹੋ, ਪਰ ਕਦੇ ਸਵੇਰੇ ਉੱਠ ਕੇ ਆਪਣੇ ਮਾਪਿਆਂ ਨੂੰ ਗੁੱਡ ਮਾਰਨਿੰਗ ਵਿਸ਼ ਕੀਤਾ ਹੈ?
ਇੱਕ ਟਾਈਮ ਸੀ ਜਦੋਂ ਫੋਨ ਦੇਖਦਾ ਸੀ ਤਾਂ ਫੋਨ ਦੀ ਬੈਟਰੀ ਬਾਹਰ ਆ ਜਾਂਦੀ ਸੀ, ਪਰ ਹੁਣ ਟਾਈਮ ਆ ਜੇ ਫੋਨ ਦੇਖਦਾ ਤਾਂ ਇਹਨਾਂ ਦੀ ਜਾਨ ਬਾਹਰ ਆ ਜਾਂਦੀ ਹੈ। ਸਾਡਾ ਜ਼ਮਾਨਾ ਚੰਗਾ ਸੀ।
जाने कहाँ गए वो दिन।
ਮੈਂ ਚੱਲਾਂ ਬਾਜ਼ਾਰ, ਮੈਨੂੰ ਵਾਅਦਾ ਕਰੋ ਕਿਸੇ ਨੇ ਮੋਬਾਈਲ ਨਹੀਂ ਚਲਾਉਣੀ।
ਬਾਪੂ ਤੇਰੀ ਸੌ, ਮੈਂ ਮੋਬਾਈਲ ਨਹੀਂ ਚਲਾਉਂਦਾ।
ਸਾਨੂੰ ਵੀ, ਅਸੀਂ ਵੀ।
ਚੱਲ।